ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਕਿੱਥੋਂ ਦੇ ਹੋ?
ਆਪਣਾ ਸਾਡਾ ਪਿੰਡ ਲਤਾਲਾ ਵਾਹਿਗੁਰੂ ਜੀ, ਅਹਿਮਦਗੜ੍ਹ ਮੰਡੀ ਦੇ ਕੋਲ।
ਤੁਸੀਂ ਇੱਥੇ ਬਾਬਾ ਜੀ ਦੇ ਦਰ ਤੇ ਕਦੋਂ ਤੋਂ ਆ ਰਹੇ ਹੋ?
ਬਾਬਾ ਜੀ ਦੇ ਦਰ ਤੇ 7-8 ਮਹੀਨੇ ਹੋ ਗਏ ਵਾਹਿਗੁਰੂ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਬਾਬਾ ਜੀ ਦੇ ਕੋਲ ਆ ਕੇ?
ਬਾਬਾ ਜੀ ਦੇ ਕੋਲੇ ਆ ਕੇ ਬਹੁਤ ਆਨੰਦ ਆਉਂਦਾ ਵਾਹਿਗੁਰੂ ਜੀ।
ਤੁਸੀਂ ਚੁਪਹਿਰਾ ਸਾਹਿਬ ਕਦੋਂ ਤੋਂ ਲਾ ਰਹੇ ਹੋ?
ਚੁਪਹਿਰਾ ਸਾਹਿਬ ਹੋ ਗਏ 7-8 ਮਹੀਨੇ ਵਾਹਿਗੁਰੂ।
ਤੇ ਅੱਛਾ, ਤੇ ਤੁਹਾਨੂੰ ਇੱਦਾਂ ਦਾ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਕਰਕੇ ਹੀ ਪੂਰਾ ਹੋਇਆ, ਜਾਂ ਤੁਸੀਂ ਕੁਝ ਦੱਸਣਾ ਚਾਹੋਗੇ?
ਕੰਟੀਨਿਊ ਆ ਰਹੇ ਆ। ਜੀ, ਮੇਰਾ ਨੁਕਸਾਨ ਹੋਇਆ ਸੀ ਬਹੁਤ 20-25 ਲੱਖ ਦਾ, ਹੈ ਨਾ, ਅਤੇ ਮੈਨੂੰ ਅਰਜੈਂਟ ਪੈਸੇ ਚਾਹੀਦੇ ਸੀ ਕਿ ਮੈਂ ਜਿਸ ਦਿਨ ਅਰਦਾਸ ਕਰਕੇ ਗਿਆ ਕਿ ਮੈਨੂੰ ਇੰਨੇ ਪੈਸੇ ਚਾਹੀਦੇ 7-8 ਲੱਖ ਰੁਪਈਆ ਕਿ ਅਰਜੈਂਟ ਚਾਹੀਦਾ, ਦੂਸਰੇ ਦਿਨ ਹੀ ਪੂਰਾ ਹੋ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਕਿੱਥੋਂ ਦੇ ਹੋ?
ਆਪਣਾ ਸਾਡਾ ਪਿੰਡ ਲਤਾਲਾ ਵਾਹਿਗੁਰੂ ਜੀ, ਅਹਿਮਦਗੜ੍ਹ ਮੰਡੀ ਦੇ ਕੋਲ।
ਤੁਸੀਂ ਇੱਥੇ ਬਾਬਾ ਜੀ ਦੇ ਦਰ ਤੇ ਕਦੋਂ ਤੋਂ ਆ ਰਹੇ ਹੋ?
ਬਾਬਾ ਜੀ ਦੇ ਦਰ ਤੇ 7-8 ਮਹੀਨੇ ਹੋ ਗਏ ਵਾਹਿਗੁਰੂ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਬਾਬਾ ਜੀ ਦੇ ਕੋਲ ਆ ਕੇ?
ਬਾਬਾ ਜੀ ਦੇ ਕੋਲੇ ਆ ਕੇ ਬਹੁਤ ਆਨੰਦ ਆਉਂਦਾ ਵਾਹਿਗੁਰੂ ਜੀ।
ਤੁਸੀਂ ਚੁਪਹਿਰਾ ਸਾਹਿਬ ਕਦੋਂ ਤੋਂ ਲਾ ਰਹੇ ਹੋ?
ਚੁਪਹਿਰਾ ਸਾਹਿਬ ਹੋ ਗਏ 7-8 ਮਹੀਨੇ ਵਾਹਿਗੁਰੂ।
ਤੇ ਅੱਛਾ, ਤੇ ਤੁਹਾਨੂੰ ਇੱਦਾਂ ਦਾ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਕਰਕੇ ਹੀ ਪੂਰਾ ਹੋਇਆ, ਜਾਂ ਤੁਸੀਂ ਕੁਝ ਦੱਸਣਾ ਚਾਹੋਗੇ?
ਕੰਟੀਨਿਊ ਆ ਰਹੇ ਆ। ਜੀ, ਮੇਰਾ ਨੁਕਸਾਨ ਹੋਇਆ ਸੀ ਬਹੁਤ 20-25 ਲੱਖ ਦਾ, ਹੈ ਨਾ, ਅਤੇ ਮੈਨੂੰ ਅਰਜੈਂਟ ਪੈਸੇ ਚਾਹੀਦੇ ਸੀ ਕਿ ਮੈਂ ਜਿਸ ਦਿਨ ਅਰਦਾਸ ਕਰਕੇ ਗਿਆ ਕਿ ਮੈਨੂੰ ਇੰਨੇ ਪੈਸੇ ਚਾਹੀਦੇ 7-8 ਲੱਖ ਰੁਪਈਆ ਕਿ ਅਰਜੈਂਟ ਚਾਹੀਦਾ, ਦੂਸਰੇ ਦਿਨ ਹੀ ਪੂਰਾ ਹੋ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਕਿੱਥੋਂ ਦੇ ਹੋ?
ਆਪਣਾ ਸਾਡਾ ਪਿੰਡ ਲਤਾਲਾ ਵਾਹਿਗੁਰੂ ਜੀ, ਅਹਿਮਦਗੜ੍ਹ ਮੰਡੀ ਦੇ ਕੋਲ।
ਤੁਸੀਂ ਇੱਥੇ ਬਾਬਾ ਜੀ ਦੇ ਦਰ ਤੇ ਕਦੋਂ ਤੋਂ ਆ ਰਹੇ ਹੋ?
ਬਾਬਾ ਜੀ ਦੇ ਦਰ ਤੇ 7-8 ਮਹੀਨੇ ਹੋ ਗਏ ਵਾਹਿਗੁਰੂ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਬਾਬਾ ਜੀ ਦੇ ਕੋਲ ਆ ਕੇ?
ਬਾਬਾ ਜੀ ਦੇ ਕੋਲੇ ਆ ਕੇ ਬਹੁਤ ਆਨੰਦ ਆਉਂਦਾ ਵਾਹਿਗੁਰੂ ਜੀ।
ਤੁਸੀਂ ਚੁਪਹਿਰਾ ਸਾਹਿਬ ਕਦੋਂ ਤੋਂ ਲਾ ਰਹੇ ਹੋ?
ਚੁਪਹਿਰਾ ਸਾਹਿਬ ਹੋ ਗਏ 7-8 ਮਹੀਨੇ ਵਾਹਿਗੁਰੂ।
ਤੇ ਅੱਛਾ, ਤੇ ਤੁਹਾਨੂੰ ਇੱਦਾਂ ਦਾ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਕਰਕੇ ਹੀ ਪੂਰਾ ਹੋਇਆ, ਜਾਂ ਤੁਸੀਂ ਕੁਝ ਦੱਸਣਾ ਚਾਹੋਗੇ?
ਕੰਟੀਨਿਊ ਆ ਰਹੇ ਆ। ਜੀ, ਮੇਰਾ ਨੁਕਸਾਨ ਹੋਇਆ ਸੀ ਬਹੁਤ 20-25 ਲੱਖ ਦਾ, ਹੈ ਨਾ, ਅਤੇ ਮੈਨੂੰ ਅਰਜੈਂਟ ਪੈਸੇ ਚਾਹੀਦੇ ਸੀ ਕਿ ਮੈਂ ਜਿਸ ਦਿਨ ਅਰਦਾਸ ਕਰਕੇ ਗਿਆ ਕਿ ਮੈਨੂੰ ਇੰਨੇ ਪੈਸੇ ਚਾਹੀਦੇ 7-8 ਲੱਖ ਰੁਪਈਆ ਕਿ ਅਰਜੈਂਟ ਚਾਹੀਦਾ, ਦੂਸਰੇ ਦਿਨ ਹੀ ਪੂਰਾ ਹੋ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਕਿੱਥੋਂ ਦੇ ਹੋ?
ਆਪਣਾ ਸਾਡਾ ਪਿੰਡ ਲਤਾਲਾ ਵਾਹਿਗੁਰੂ ਜੀ, ਅਹਿਮਦਗੜ੍ਹ ਮੰਡੀ ਦੇ ਕੋਲ।
ਤੁਸੀਂ ਇੱਥੇ ਬਾਬਾ ਜੀ ਦੇ ਦਰ ਤੇ ਕਦੋਂ ਤੋਂ ਆ ਰਹੇ ਹੋ?
ਬਾਬਾ ਜੀ ਦੇ ਦਰ ਤੇ 7-8 ਮਹੀਨੇ ਹੋ ਗਏ ਵਾਹਿਗੁਰੂ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਬਾਬਾ ਜੀ ਦੇ ਕੋਲ ਆ ਕੇ?
ਬਾਬਾ ਜੀ ਦੇ ਕੋਲੇ ਆ ਕੇ ਬਹੁਤ ਆਨੰਦ ਆਉਂਦਾ ਵਾਹਿਗੁਰੂ ਜੀ।
ਤੁਸੀਂ ਚੁਪਹਿਰਾ ਸਾਹਿਬ ਕਦੋਂ ਤੋਂ ਲਾ ਰਹੇ ਹੋ?
ਚੁਪਹਿਰਾ ਸਾਹਿਬ ਹੋ ਗਏ 7-8 ਮਹੀਨੇ ਵਾਹਿਗੁਰੂ।
ਤੇ ਅੱਛਾ, ਤੇ ਤੁਹਾਨੂੰ ਇੱਦਾਂ ਦਾ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਕਰਕੇ ਹੀ ਪੂਰਾ ਹੋਇਆ, ਜਾਂ ਤੁਸੀਂ ਕੁਝ ਦੱਸਣਾ ਚਾਹੋਗੇ?
ਕੰਟੀਨਿਊ ਆ ਰਹੇ ਆ। ਜੀ, ਮੇਰਾ ਨੁਕਸਾਨ ਹੋਇਆ ਸੀ ਬਹੁਤ 20-25 ਲੱਖ ਦਾ, ਹੈ ਨਾ, ਅਤੇ ਮੈਨੂੰ ਅਰਜੈਂਟ ਪੈਸੇ ਚਾਹੀਦੇ ਸੀ ਕਿ ਮੈਂ ਜਿਸ ਦਿਨ ਅਰਦਾਸ ਕਰਕੇ ਗਿਆ ਕਿ ਮੈਨੂੰ ਇੰਨੇ ਪੈਸੇ ਚਾਹੀਦੇ 7-8 ਲੱਖ ਰੁਪਈਆ ਕਿ ਅਰਜੈਂਟ ਚਾਹੀਦਾ, ਦੂਸਰੇ ਦਿਨ ਹੀ ਪੂਰਾ ਹੋ ਗਿਆ।